ਲੇਵੇ ਦੀ ਜਿਹੜੀ ਹੈਗੀ ਆ ਉਹ ਪੂਰੀ ਸਾਫ਼ ਆ, ਹਨਾ ਜੱਸ?
ਸਿੱਧਾ ਕੰਮ ਆਪਣਾ, ਦੇਸੀ ਕੰਮ ਆ ਜੀ।
ਹੈਂ?
ਦੇਸੀ ਕੰਮ ਆਪਣਾ ਜਮਾਂ ਜਿਸੇ ਚਲੋ ਪਈ ਐ।
ਹੈਂ?
ਸਹੀ ਕੰਮ, ਦੇਸੀ ਕੰਮ ਆਪਣਾ ਜਮਾਂ।
ਅੱਛਾ।
ਹਾਂ।
ਵੀਡੀਓ ਸ਼ੇਅਰ ਕਰ ਦਈਏ।
ਹਾਂ, ਕੋਈ ਆਪਣਾ ਵਪਾਰ ਦੇਸੀ ਕੰਮ ਆ ਸਾਰਾ, ਮਹਾਰਾਜ ਦਿੱਤਾ ਸਾਰਾ ਕੁਛ ਆ, ਸ਼ੌਂਕ ਦਾ ਵਪਾਰ ਆਪਣਾ।
ਸ਼ੌਂਕ ਦਾ ਵਪਾਰ।
ਹਾਂ, ਕੋਈ ਮੰਡੀ ਮੰਡੀ ਨਹੀਂ ਜਾਂਦੇ ਆਪਾਂ।
ਹਾਂ।
ਸਾਰਾ ਪਿੰਡ ਵੇਚਣਾ, ਕੋਈ 1000 ਦੇ ਦੋ ਨਾ ਦੇ ਦੇਣੀ ਆ।
ਅੱਛਾ, ਤੇ ਕੰਧ ਚਾਰੇ ਘਰਾਂ ਚ ਨਹੀਂ ਹੈਗੀ?
ਸਾਡੀ ਬਹੁਤ ਬਣੀ ਹੈ ਚਾਰਾਂ ਆਪਸ 'ਚ।
ਹੈਂ?
ਬਹੁਤ ਬਣੀ ਹੈ, ਸਾਡਾ ਮੋਹ ਪਿਆਰ ਬਹੁਤ ਆ।
ਅੱਛਾ।
ਹਾਂ।
ਨਹੀਂ, ਸਹੀ।
ਆ ਤਾਏ ਚਾਚੇ ਚਾਰੇ ਤਿੰਨੇ।
ਅੱਛਾ, ਕੰਧ ਨਹੀਂ ਹੈਗੀ?
ਹਾਂ, ਐ ਖੁੱਲ੍ਹ ਵਾਰਾ ਜੀ।
ਖੁੱਲ੍ਹ ਵਾਰਾ ਪਿਆ ਹਨਾ?
ਹਾਂ, ਛੋਟੀ ਬਾਲਟੀ ਵਾਲੀ ਕੰਮ ਨਹੀਂ ਆਪਣਾ, ਸਹੀ ਜ਼ਿਮੀਂਦਾਰ ਬਾਲਟੀ ਹੈ ਪੂਰੀ।
ਹਾਂ।
ਹਾਂ, ਤੇ 50 ਕਰੋ, 60 ਹੋਵੇ, ਕੀ ਫਾਇਦਾ ਜੀ।
ਠੀਕ ਆ।
ਹਾਂ।
ਲੈ ਵੀ 40, ਠੀਕ ਆ।
ਹਾਂ ਜੀ, ਠੰਡੀ ਸੀਲ ਹੈ।
ਊਂ ਠੰਡੀ ਸੀਲ ਆ?
ਹਾਂ ਜੀ, ਮਰਜੀ ਚੋਈ ਚੱਲ ਬਈ ਆ।
ਅੱਛਾ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦਾ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜੱਸ ਕੋਲੇ ਪਹੁੰਚੇ ਹੋਏ ਸੀਗੇ ਤੇ ਜੱਸ ਬਾਈ ਕੋਲੇ ਨਾ ਅੱਜ ਆਪਾਂ ਤੁਹਾਨੂੰ ਜਿਹੜੀਆਂ ਗਾਵਾਂ ਦਿਖਾਉਣੀਆਂ, ਇੱਧਰਲੇ ਪਾਸੇ ਨਾ ਬਾਈ ਕੋਲੇ ਗਾਵਾਂ ਤਿੰਨ ਨੇ, ਤਿੰਨਾਂ ਦੀ ਜਾਣਕਾਰੀ ਨਾ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਤੇ ਇੱਧਰਲੇ ਪਾਸੇ ਇੱਕ ਸੂਈ ਸਵਾਈ ਆ ਗਈ ਸਾਹੀਵਾਲ ਗਾਂ, ਕੱਦ ਕਾਠ ਦੀ ਵੀ ਚੰਗੀ ਆ ਗਈ, ਮਗਰ ਵੀ ਮਿੱਤਰੋ ਇਹ ਨਾ ਵੱਛੀ ਆ ਤੇ ਠੰਡੀ ਸੀਲ ਜਿਹੜੀ ਹੈਗੀ ਨਾ ਇਹ ਪੂਰੀ ਐਨ ਜੱਚ ਕੇ ਆ। ਤੇ ਬਜ਼ੁਰਗ ਇੱਧਰੋਂ ਆਏ ਸਿੱਧਾ ਤੇ ਥੱਲੇ ਬਹਿ ਗਏ, ਕਿਉਂਕਿ ਪਤਾ ਲੱਗ ਜਾਂਦਾ ਵੀ ਠੰਡੀ ਹੈ ਕਿ ਗਰਮ ਆ, ਹਨਾ। ਤੇ ਇਹਦੀ ਆਪਾਂ ਨਾ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾ ਦਾਂਗੇ। ਤੇ ਇੱਕ ਆ ਗਈ ਇੱਧਰਲੇ ਪਾਸੇ ਹੋਰ ਗਾਂ, ਤੇ ਇਹ ਮਿੱਤਰੋ 8 ਕਿਲੋ ਦੁੱਧ ਆ ਇਹਦੇ ਥੱਲੇ। ਤੇ ਬਾਈ ਕਹਿੰਦਾ ਵੀ ਇਹ ਆਪਣੇ ਘਰ ਦੀ ਆ ਗਈ ਤੇ ਬੱਚਾ ਇਹਦਾ ਐਕਸਪਾਇਰ ਹੋ ਗਿਆ। ਆਜੋ ਕਰਾਂਗੇ ਆਪਾਂ ਬਾਈ ਨਾਲ ਗੱਲਬਾਤ। ਤੇ ਇੱਧਰਲੇ ਪਾਸੇ ਬਾਈ ਕੋਲੇ ਹੈਗੀਆਂ ਬੂਰੀਆਂ ਮੱਝਾਂ ਵੀ। ਤੇ ਵੀਡੀਓ ਚੰਗੀ ਲੱਗੀ, ਗਾਵਾਂ ਦੇ ਰੇਟ ਚ ਤੁਹਾਨੂੰ ਚੰਗੇ ਲੱਗੇ ਨਾ, ਕਮੈਂਟ ਕਰਕੇ ਫਿਰ ਦੱਸਿਓ ਜਰੂਰ। ਆਓ ਕਰਾਂਗੇ ਗੱਲ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਜੱਸ ਕੋਟ ਭਾਈ ਜੀ।
ਅੱਛਾ, ਜੱਸ ਕੋਟ ਭਾਈ ਪਿੰਡ ਆ ਗਿਆ ਆਪਣਾ।
ਹਾਂਜੀ।
ਅੱਛਾ, ਕੋਟ ਭਾਈ ਪਿੰਡ ਜਿਹੜਾ ਹੈਗਾ ਤੇਰਾ, ਇਹ ਕਿੱਥੇ ਰਹਿ ਜਾਂਦਾ?
ਇਹ ਗਿੱਦੜਬਾਹੇ 4 ਕਿਲੋਮੀਟਰ ਆ ਜੀ।
ਗਿੱਦੜਬਾਹੇ ਤੋਂ 4 ਕਿਲੋਮੀਟਰ।
ਹਾਂਜੀ ਹਾਂਜੀ।
ਕੋਠੇ ਆ ਗਏ ਹਿੰਮਤਪੁਰੇ ਦੇ।
ਹਿੰਮਤਪੁਰੇ ਵਾਲੇ ਜੀ।
ਅੱਛਾ ਜੱਸ, ਮੈਨੂੰ ਐਂ ਦੱਸ ਵੀ ਕੰਮ ਤੇਰਾ ਹੈਗਾ ਵਪਾਰ ਵਾਲਾ?
ਹਾਂ, ਵਪਾਰ ਵਾਲਾ ਜੀ।
ਕਿੰਨੇ ਕੁ ਸਾਲ ਹੋ ਗਏ?
7-8 ਸਾਲ ਹੋਏ ਬਈ।
7-8 ਸਾਲ।
ਹਾਂ।
ਅੱਛਾ, ਗਾਵਾਂ ਹੀ ਲੈਣਾ ਫਿਰ?
ਹਾਂ, ਗਾਵਾਂ ਪਿੰਡ ਹੀ ਵੇਚਦਾ ਜੀ।
ਅੱਛਾ, ਲੋਕਲ ਹੀ ਵੇਚਦਾ?
ਹਾਂ, ਮੰਡੀ ਨਹੀਂ ਜਾਂਦੇ ਜੀ।
ਅੱਛਾ।
ਹਾਂ।
ਅੱਛਾ, ਲੈ ਵੀ ਮਿੱਤਰੋ, ਜੱਸ ਹੈਗਾ ਬੀਬਾ ਬੰਦਾ, ਜਿਹੜੀਆਂ ਗਾਵਾਂ ਦਿਖਾਵਾਂਗੇ ਤੇ ਜੱਸ ਜਿਹੜੀਆਂ ਗਾਵਾਂ ਦਿਖਾਉਣੀਆਂ ਨਾ ਆਪਾਂ, ਤੇ ਜਾਣਕਾਰੀ ਜਿਵੇਂ ਹੋਈ ਬਸ ਉਵੇਂ ਹੀ ਦੇਣੀ ਹੈ।
ਹਾਂਜੀ। ਉਵੇਂ ਦੱਸਾਂ ਬਈ, ਆਪਣੀ ਮਾਰਦੇ ਆਪਾਂ।
ਠੀਕ ਹੈ ਨਾ ਗੱਲ?
ਹਾਂ।
ਤੇ ਜੱਸ ਫਿਰ ਪਹਿਲੇ ਨੰਬਰ ਤੇ ਆਪਣੀ ਜਿਹੜੀ ਇੱਧਰ ਹੀ ਆ ਜਾ ਕਰਾਂ।
ਹਾਂਜੀ।
ਆਹ ਆ ਗਈ ਜਿਹੜੀ ਹੈ ਨਾ?
ਹਾਂਜੀ ਬਈ।
ਤੇਰੀ ਇਹ ਗਾਂ ਦਾ ਸੂਆ ਦੱਸ ਮੈਨੂੰ।
ਦੂਜਾ ਸੂਆ ਬਈ ਆ।
ਦੂਜਾ ਸੂਆ, ਕਿੰਨੇ ਦਿਨ ਬਾਕੀ ਆ?
14 ਦਿਨ ਪਏ ਆ ਜੀ ਸਹੀ।
14 ਦਿਨ ਪਏ ਆ।
ਹਾਂ।
ਤੇ ਕਿੰਨੇ ਕੁ ਦੁੱਧ ਵਾਲੀ ਇਹ?
ਦੁੱਧ 12-13 ਲੀਟਰ ਪਾਊ ਬਈ ਆ, ਐ 15 ਕਹਿਣ ਕੀ ਫਾਇਦਾ, ਐਵੇਂ 17 ਕਹਿਣ ਕੀ ਫਾਇਦਾ ਐਵੇਂ।
ਸਹੀ ਗੱਲ ਆ।
ਹਾਂ, 12-13 ਪਾਊ, ਐਵੇਂ ਗੱਪ ਮਾਰੀ।
ਤੇ ਉਹ ਠੰਡੀ ਆ ਹਨਾ?
ਉਹ ਠੰਡੀ ਸੀਲ ਆ ਬਈ।
ਖੋਲ ਫਿਰ ਕਰਾਂ, ਆਪਾਂ ਤੋਰ ਕੇ ਦਿਖਾਈਏ। ਲੈ ਵੀ ਮਿੱਤਰੋ, ਇਹ ਨਾ ਇੱਕ ਆਪਾਂ ਕਹਿ ਸਕਦੇ ਆਂ ਵੀ ਜਿਹੜੀਆਂ ਜਰਸੀ ਕ੍ਰਾਸ ਜਾਂ ਕਹਿ ਦਿੰਦੇ ਆ ਨਾ, ਕ੍ਰਾਸ ਗਾਂ ਜੀ ਆ ਗਈ, ਕੰਨ ਉਹੀ ਹੈ। ਤੇ ਜਿਹੜਾ ਥਣ ਲੇਵਾ ਉਹ ਤੁਸੀਂ ਦੇਖ ਲਓ, ਹਜੇ 14 ਦਿਨ ਬਾਕੀ ਪਏ ਆ ਤੇ ਕੱਲਾ ਕੱਲਾ ਥਣ ਲੱਗਿਆ ਹੈਗਾ। ਜਿਵੇਂ ਬਾਈ ਨੇ ਆਖਿਆ ਵੀ ਦੁੱਧ ਵੀ ਜਿਹੜਾ ਇੱਧਰ ਲਾਇਆ ਜੱਸ, ਜਦ ਫਿਰ ਇਹਦਾ ਰੇਟ ਕਿੰਨਾ ਕਰਤਾ?
ਰੇਟ ਦੇਣ ਲੈਣ 42,000 ਰੁਪਇਆ ਜੀ।
ਦੇਣ ਲੈਣ 42,000 ਰੁਪਿਆ।
ਹਾਂ, ਮੁੱਲ 50 ਕਰੋ, 60 ਵਰ ਕੀ ਫਾਇਦਾ ਜੀ।
ਠੀਕ ਆ। ਲੈ ਵੀ 40 ਦੀ ਹੋ ਜੂ ਕਿ ਨਹੀਂ ਹੁੰਦੀ?
ਹਾਂ। ਤਾਂ ਮਾਨ ਤਾਂ ਥੋੜਾ ਚੱਲਣਾ ਜੀ ਤੁਹਾਡਾ।
ਲੈ ਵੀ ਮਿੱਤਰੋ, ਗੱਲ ਸੁਣ ਲਓ ਮੇਰੀ, ਇੱਕ ਬੰਦਾ ਹੈਗਾ ਜਮਾ ਐਨ ਸਿੱਧ ਪੱਧਰਾ ਹਨਾ। ਬਾਕੀ ਤੁਸੀਂ ਦੇਖ ਲਓ ਵੀ ਜਿਹੜੀ ਇਹ ਆ ਗਈ ਨਾ, ਕੱਦ ਕਾਠ ਦੀ ਵੀ ਚੰਗੀ ਆ ਤੇ ਜਿਹੜਾ ਲੇਵੇ ਨੂੰ ਥਣ ਲੱਗਿਆ ਉਹ ਪੂਰਾ ਮੁੱਠੀ ਵਾਲਾ ਲੱਗਿਆ ਹੋਇਆ, ਐ ਨਹੀਂ ਹੈਗਾ। 40,000 ਰੁਪਏ ਦੇ ਵਿੱਚ ਤੁਹਾਨੂੰ ਇਹ ਜਿਹੜੀ ਹੈਗੀ ਆ ਨਾ ਕ੍ਰਾਸ ਅੰਗ ਵਾਲੀ ਗਾਂ ਜਿਹੜੀ ਬਣ ਜੂਗੀ। ਲੈ ਜਾ ਕਰਾਂ ਬਣਦੇ ਬਾਈ। ਲੈ ਵੀ ਆਹਾ ਦੇਖ ਲਓ, ਹੁਣ ਤੁਹਾਨੂੰ 40,000 ਰੁਪਿਆ ਰੇਟ ਇਹਦਾ ਕਿਵੇਂ ਲੱਗਿਆ ਜੱਸ ਦੀ ਗਾਂ ਦਾ ਹਨਾ, ਦੱਸਿਓ। ਬਾਕੀ ਭਾਈ ਇੱਕ ਗੱਲ ਹੋਰ ਵੀ ਆ, ਦੁੱਧ ਵੀ ਜਮਾ ਹੈਗਾ ਨਾ ਜਿਹੜਾ ਇਹਦਾ ਗਾੜਾ ਹੀ ਹੋਊਗਾ, ਉਹ ਨਹੀਂ ਕੰਮ ਹੋਣਾ ਵੀ ਪਤਲਾ ਸਤਲਾ ਜਾਊਗਾ ਹਨਾ।
ਐ ਗੱਪ ਮਾਰਨ ਕੀ ਫਾਇਦਾ ਬਈ ਆ। ਹਾਂ।
ਅੱਛਾ ਜੱਸ, ਇੱਕ ਤੇਰੀ ਉਹ ਦਿਖਾ ਪਹਿਲਾਂ ਜਿਹੜੀ ਇਹ ਆ ਗਈ ਤੇਰੀ, ਇਹਦਾ ਸੂਆ ਕਿੰਨਵਾਂ ਸੂਈ ਇਹ?
ਇਹ ਦੂਜਾ ਸੂਆ ਬਈ ਆ।
ਇਹ ਤੇਰੇ ਘਰ ਦੀ ਆ?
ਹਾਂਜੀ, ਆਪਦੀ ਜੀ।
ਇਹ ਕਿੰਨਾ ਚਿਰ ਹੋ ਗਿਆ ਇਹਨੂੰ?
ਬੱਚਾ ਮਰੇ ਸਵਾ ਕੁ ਮਹੀਨਾ ਹੋਇਆ ਜੀ।
ਸਵਾ ਮਹੀਨਾ।
ਹਾਂਜੀ।
ਠੀਕ ਹੈ, ਤੇ ਫਿਰ ਮੈਨੂੰ ਐਂ ਦੱਸ ਦੁੱਧ ਕਿੰਨਾ ਇਹਦੇ ਥੱਲੇ?
8 ਲੀਟਰ ਬਈ ਆ ਡਰਦੀ।
8?
ਹਾਂ।
ਠੀਕ ਆ।
ਹਾਂ।
ਇਹ ਐਂ ਬਹਿ ਜਾ।
ਹਾਂ ਲੈ।
ਲੈ ਵੀ ਮਿੱਤਰੋ, ਆਹ ਦੇਖ ਲਓ, ਵਿਹੜੇ ਦੇ ਵਿਚਾਲੇ ਖੜੀ ਹੈ ਤੇ ਜਦੋਂ ਹੱਥ ਲਾ ਤਾਂ ਨਾਲ ਦੀ ਨਾਲ ਖੜ ਗਈ।
ਕੋਈ ਬੱਚੇ ਨਾਲ।
ਹੁਣ ਦੁੱਧ ਕਿੰਨਾ ਇਹਦੇ ਥੱਲੇ?
8 ਲੀਟਰ ਬਈ ਜਿਵੇਂ ਸਹੀ।
ਦੋਨੇ ਡੰਗਾਂ ਦਾ?
ਹਾਂਜੀ।
ਠੀਕ ਆ।
ਹਾਂ ਜੀ, ਠੰਡੀ ਸੀਲ ਹਾਂ ਜੀ, ਮਰਜੀ ਚੋਈ ਚੱਲ ਬਈ ਆ।
ਊਂ ਠੰਡੀ ਸੀ ਲਾ? ਅੱਛਾ, ਫਿਰ ਮੈਨੂੰ ਐਂ ਦੱਸ ਇਹਦਾ ਰੇਟ ਕੀ ਰਹੂਗਾ?
ਇਹ 22,000 ਰੁਪਏ ਲੈ ਲੈਣਾ, ਮੁੱਲ 30 32 ਕਰੋ ਜੀ ਫਾਇਦਾ ਜੀ।
22,000।
ਹਾਂਜੀ।
ਠੀਕ ਆ। ਲਓ ਵੀ ਆਹ ਦੇਖ ਲਓ, ਜਿਹੜਾ ਹੁਣ ਦੁੱਧ ਇਹਦੇ ਥੱਲੇ ਹੈਗਾ ਨਾ ਉਹ 8 ਲੀਟਰ ਆ।
ਹਾਂ ਸੀ।
ਲੈ ਜਾ ਕਰਾਂ, ਇਹ 8 ਲੀਟਰ ਦੁੱਧ ਤੇ 22,000 ਰੁਪਿਆ।
ਡਰਦੀ
ਹੁਣ ਚੋਈ ਹੈ ਕਿ ਚੋਣ ਵਾਲੀ ਇਹ?
ਹੁਣ ਚੋਈ ਹੈ ਬਈ ਆ।
ਚੋਈ ਹੈ ਨਾ ਜਸ, ਫਿਰ ਇਹ ਹੁਣ ਹੱਥ ਨਾਲ ਹੀ ਚਵਾਈ ਇਹਦੀ ਹੋ ਗਈ ਕਿ?
ਹਾਂਜੀ। ਇਹ 10 ਮਿੰਟ ਪਹਿਲਾਂ ਹੀ ਹੋਈ ਬਈ ਆ।
ਅੱਛਾ,
ਹਾਂ ਚੋਈ। ਹੁਣ ਆਪਾਂ ਦੁੱਧ ਦੋ ਟਾਈਮ ਚੋਵੇ ਲਈ ਬੰਦਾ ਤਸੱਲੀ ਨਾਲ ਆ।
ਠੀਕ ਆ ਗੱਲ। ਨਹੀਂ ਚਲੋ ਚੰਗੀ ਗੱਲ ਆ।
ਹਾਂ, 8 ਲੀਟਰ ਡੱਬੇ ਮਾਰਨਾ ਪਾਇਆ। ਹਾਂ ਹਾਂ ਕਿ ਮਰਜੀ ਚ।
ਤੇ 22,000 ਰੁਪਏ ਚ। ਅੱਛਾ, ਜਿਹੜੀ ਤੇਰੀ ਆਹ ਗਾਂ ਆ ਗਈ ਯਾਰ, ਇਸ ਗਾਂ ਦਾ ਜਿਵੇਂ ਆਪਾਂ ਗੱਲ ਕਰ ਲਈਏ ਸੂਏ ਦੀ, ਸੂਆ ਕਿੰਨਵਾਂ ਆ ਗਿਆ?
ਹਾਂ ਹਾਂ। ਸੂਆ ਦੂਜਾ ਬਈ, ਪਿੱਛੇ ਵੱਛੀ ਹੈ ਬਈ।
ਦੂਜਾ ਸੂਆ। ਹਾਂ, 13 ਲੀਟਰ।
13 ਲੀਟਰ ਬੋਲਾ ਜੀ। ਹਾਂ, 6 ਦਿਨ ਸੂਈ ਹੋਇਆ ਜੀ।
6 ਦਿਨ ਹੋ ਗਏ ਸੂਈ ਨੂੰ। ਤੇ
ਹਾਂ, 13।
ਕਿੰਨਾ ਦੁੱਧ ਪਾ ਦੂ ਇਹ?
ਦੋ 15 16 ਪਾਈ ਦੂ ਬਈ, ਗੱਪ ਮਾਰਨ ਕੀ ਫਾਇਦਾ ਆ।
ਠੀਕ ਆ, 15 ਹੁਣ ਮਾਰ ਦੇਂਗਾ ਡੱਬੇ?
13 ਡੱਬੇ ਮਾਰਨਾ ਆਪਾਂ ਨੈਟ ਜਮਾਂ। ਹਾਂ, ਜਿਵੇਂ ਨੈਟ ਦੋ ਟਾਈਮ ਚਵਾ ਦੂੰ ਜਿਵੇਂ ਸਹੀ ਆ।
ਅੱਛਾ, ਤੇ ਜੇ ਨਾ 13 ਕੱਢਿਆ ਦੇਖ ਲੈ ਫਿਰ ਤੈਨੂੰ ਅਸੀਂ ਉਹ ਲਾਵਾਂਗੇ ਜੁਰਮਾਨਾ।
ਹਾਂ, ਵੱਛੀ ਪਾਸੇ ਬੰਨ ਕੇ। ਨਹੀਂ ਬਈ, ਤੇਰਾ ਨੈਟ ਆ ਪੂਰਾ ਜਮਾਂ।
ਅੱਛਾ, ਡੱਬੇ ਮਾਰ।
ਹਾਂ, ਡੱਬੇ ਮਾਰਵਾ। ਹਾਂ, ਪੂਰਾ ਠੰਡੀ ਸੀਲ ਆ।
ਚੱਲ ਫਿਰ ਕਰਾਂ, ਖੋਲ ਫਿਰ ਕਰਾਂ।
ਹਾਂ, ਬੱਚੇ ਨਾਲ ਜਾਣਾ ਪਊਗਾ।
ਕਿਵੇਂ? ਲੈ ਫਿਰ ਬੱਚਾ ਖੋਲ।
ਆਈ ਮੈਂ ਆਈ
ਬਜ਼ੁਰਗੋ ਆਇਓ ਕਰਾਂ ਮਾੜਾ ਜਾ। ਲੈ ਵੀ ਇਧਰੋਂ ਬਜ਼ੁਰਗ ਨਾ ਕਹਿੰਦੇ, ਮੈਨੂੰ ਪਹਿਲਾਂ ਦੱਸਿਆ ਬਜ਼ੁਰਗ, ਕਹਿੰਦੇ ਇਹ ਤਾਂ ਠੰਡੀ ਸੀਲ ਇੰਨੀ ਆ, ਮੈਂ ਸਿੱਧਾ ਆ ਕੇ ਥੱਲੇ ਬਹਿ ਜਾਣਾ। ਤੇ ਖੋਲ ਫਿਰ ਬੱਚੀ ਕਰਾਂ।
ਆਇਓ।
ਲੈ ਵੀ ਆਜੋ ਕਰਾਂ ਬਜ਼ੁਰਗੋ, ਫਿਰ ਆਪਾਂ ਤੋਰ ਕੇ ਦਿਖਾਈਏ ਤੁਹਾਡੀ ਗਾਂ ਸਾਹੀਵਾਲ। ਤੇ ਬਾਕੀ ਯਾਰ ਨਾ ਇਹਦੇ ਥਣ ਲੇਵਾ ਲੱਗਿਆ ਜਿਹੜਾ ਉਹ ਸੋਹਣਾ ਲੱਗਿਆ। ਲੈ ਵੀ ਆਹ ਦੇਖ ਲਓ, ਥਣ ਲੇਵੇ ਦੀ ਜਿਹੜੀ ਹੈਗੀ ਆ ਉਹ ਪੂਰੀ ਸਾਫ਼ ਆ ਤੇ ਜਮਾ ਜਿਹੜਾ ਮੁੱਠੀ ਚ ਆਊ ਇਹਦਾ ਥਣ।
ਠੀਕ ਆ ਬਈ, ਠੀਕ ਆ। ਅੱਛਾ ਜੱਸ, ਇਹਦਾ ਫਿਰ ਆਪਾਂ ਰੇਟ ਕਿੰਨਾ ਕਰਨਾ ਇਹਦਾ?
ਰੇਟ ਤਾਂ ਬਈ 50,000 ਰੁਪਏ ਕਰਦੇ ਆ।
50,000?
ਹਾਂ।
ਤੇ ਦੇਵਾਂਗੇ ਕਿੰਨੇ ਦੀ ਫਿਰ ਇਹ?
ਦੋ ਤਿੰਨ ਮਾਨ ਕਰ ਲਾਂਗੇ ਤੁਹਾਡਾ ਜੀ।
ਠੀਕ ਆ। ਲੈ ਵੀ ਆਹ ਦੇਖ ਲਓ ਵੇ, ਇਹ 13 ਲੀਟਰ ਆਹ ਜਿਹੜਾ ਹੈਗਾ ਨਾ ਸਾਹੀਵਾਲ ਥੱਲੇ ਜਮਾ ਤੁਹਾਨੂੰ ਤਿਆਰ ਮਿਲੂਗਾ। ਲੈ ਜਾ ਬੰਨ੍ਹ ਦੇ ਕਰਾਂ, ਕੋਈ ਗੱਲ ਨਹੀਂ। ਬੱਚਾ ਲਾਈ ਦੇ।
ਲੋ ਜੀ।
ਹੈਂ?
ਆ ਵੇਖ ਸੀਲ ਠੰਡੀ।
ਹਾਂ।
ਲਾਂਭੇ ਕੰਮ ਨਹੀਂ ਆਇਆ।
ਹੈਂ?
ਲਾਂਭੇ ਵਾਲਾ ਨਹੀਂ ਆਪਣਾ।
ਲਾਂਭੇ ਵਾਲਾ ਫਿਰ ਕੰਮ ਕਰਨਾ ਵੀ ਨਹੀਂ ਚਾਹੀਦਾ ਜੱਸ।
ਆ ਉਤਰੇ ਹੀ।
ਲੈ, ਉਤਰੇ ਹੀ।
ਨਿਆਣਾ ਪਾ ਨਾ ਪਾਇਆ।
ਅੱਛਾ।
ਆ ਦੇ।
ਹੁਣ ਪਿਸ਼ਾਬ ਵੀ ਕਰੂਗੀ।
ਹਾਂ।
ਠੀਕ ਹੈ ਗੱਲ। ਇਹ ਨਿਸ਼ਾਨੀ ਹੁੰਦੀ ਹੈ ਬਜ਼ੁਰਗੋ, ਹੈਂ?
ਹਾਂ।
ਠੀਕ ਹੈ ਗੱਲ। ਫਿਰ ਗਾਂ ਦਾ ਤਾਂ ਫਿਰ ਫੇਰ ਹੀ ਪਤਾ ਲੱਗਦਾ।
ਆ ਚਵਾਈ ਪੂਰੀ ਐ।
ਇਹ ਆਪਾਂ ਚੋ ਕੇ ਦਿਖਾ ਦਿੰਦੇ ਆ। ਕਹਿੰਦਾ ਜੱਸ ਕਹਿੰਦਾ ਵੀ ਕਈ ਵਾਰੀ ਨਾ ਐ ਹੁੰਦਾ ਵੀ ਬੁੜੀਆਂ ਨੇ ਚੋਣੀ ਹੁੰਦੀ ਆ। ਆਹ ਦੇਖ ਲਓ ਮਿੱਤਰੋ, ਕੋਈ ਉਹ ਕੰਮ ਨਹੀਂ ਹੈਗਾ ਜੱਸ ਦਾ ਕੰਮ ਭਾਈ, ਸਿੱਧ ਪੱਧਰਾ ਹੀ ਆ ਗਿਆ, ਹਨਾ ਜੱਸ?
ਸਿੱਧਾ ਕੰਮ ਆਪਣਾ, ਦੇਸੀ ਕੰਮ ਆ ਜੀ।
ਹੈਂ?
ਦੇਸੀ ਕੰਮ ਆਪਣਾ ਜਮਾਂ ਦੇਸੀ।
ਅੱਛਾ।
ਹਾਂ।
ਐਂ ਤਾਂ ਕਹਦੇ ਫਿਰ ਜਿਹੜੇ ਤੈਨੂੰ ਦੇਖੀ ਜਾਂਦੇ ਵੀ ਵੀਡੀਓ ਸ਼ੇਅਰ ਕਰ ਦੇ ਮੇਰੀ।
ਬਈ ਜੀ ਸ਼ੇਅਰ ਕਰੋ ਬਈ ਯਾਰ।
ਹੈਂ?
ਸਹੀ ਕੰਮ, ਦੇਸੀ ਕੰਮ ਆਪਣਾ ਜਮਾਂ।
ਅੱਛਾ।
ਹਾਂ।
ਵੀਡੀਓ ਸ਼ੇਅਰ ਕਰ ਦਈਏ?
ਹਾਂ, ਕੋਈ ਆਪਣਾ ਵਪਾਰ ਦੇਸੀ ਕੰਮ ਆ ਸਾਰਾ, ਮਹਾਰਾਜ ਦਿੱਤਾ ਸਾਰਾ ਕੁਛ ਆ, ਸ਼ੌਂਕ ਦਾ ਵਪਾਰ ਆਪਣਾ।
ਸ਼ੌਂਕ ਦਾ ਵਪਾਰ।
ਹਾਂ, ਕੋਈ ਮੰਡੀ ਮੰਡੀ ਨਹੀਂ ਜਾਂਦੇ ਆਪਾਂ।
ਹਾਂ।
ਸਾਰਾ ਪਿੰਡ ਵੇਚਣਾ, ਕੋਈ 1000 ਦੇ ਦੋ ਨਾ ਦੇ ਦੇਣੀ ਆ।
ਅੱਛਾ।
ਹਾਂ।
ਨਹੀਂ ਲੋਟ ਆ ਫਿਰ ਕੰਮ।
ਹਾਂ, ਪਿੰਡ ਹੀ ਵੇਚਣੀ ਆ, ਬੁੜੀਆਂ ਚਵਾ ਚੂੜਨੇ ਆਪਣਾ ਉਹ ਸਿਸਟਮ ਨਹੀਂ।
ਇਹ ਚਵਾਈ ਵੀ ਦਿਖਾ ਦਈਏ ਆਪਾਂ ਮਾੜੀ ਜੀ, ਦੇਖੋ। ਲੈ ਵੀ ਮਿੱਤਰੋ, ਆਹ ਦੇਖੋ ਚਵਾਈ ਜਿਹੜੀ ਹੈਗੀ ਹੈ ਨਾ, ਵੀ ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ ਨਾਲੇ। ਭੈਣੇ ਪਿਛਲੇ ਤੋਂ ਵੀ ਮਾਰ ਦੂੰ। ਲੈ ਯਾਰ, ਇਹਦਾ ਮਤਲਬ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਇਹਦੀ ਚਵਾਈ ਜਿਹੜੀ ਹੈਗੀ ਨਾ ਮੁੱਠੀਆਂ ਨਾਲ ਕਰ ਲਿਓ, ਭਲਾ ਜਿਵੇਂ ਮਰਜ਼ੀ ਕਰ ਲਿਓ। ਲੈ ਵੀ ਸਾਰਾ ਦੁੱਧ ਆਪਾਂ ਜੱਸ ਫਿਰ ਚੋ ਕੇ ਦਿਖਾ ਦਈਏ ਵੀ ਇਹ ਤੇਰਾ ਤੜਕੇ ਦੀ ਤਾਂ ਚੋਈ ਹੋਈ ਹੈ ਭੈਣੇ ਕਿ ਨਹੀਂ ਚੋਈ ਇਹਨੇ? ਚੋਈ ਹੋਈ ਹੈ?
ਹਾਂ, ਚੋਈ ਬਈ, ਚੋਈ, ਦੋ ਟਾਈਮ ਚਵਾ ਦੋਨਾਂ ਪਾਇਆ।
ਹੈਂ?
ਦੋ ਟਾਈਮ ਚਵਾ ਕੇ।
ਅਸੀਂ ਤਾਂ ਫਿਰ ਪੁੱਠੀਆਂ ਮਾਰਨੀਆਂ ਹੀ।
ਹਾਂ, ਸਹੀ ਗੱਲ, ਸਹੀ ਗੱਲ ਆ।
ਹੈਂ?
ਦੋ ਟਾਈਮ ਚਵਾ ਕੇ ਵਧੀਆ ਤਸੱਲੀ ਨਾਲ।
ਹਾਂ।
ਕੋਈ ਬੇਈਮਾਨੀ ਕੰਮ ਨਹੀਂ ਆਪਣਾ।
ਠੀਕ ਹੈ ਗੱਲ ਆ।
ਹਾਂ।
ਨਹੀਂ ਲੋਟ ਆ ਫਿਰ ਯਾਰ, ਆਪਾਂ ਲੈ ਹੁਣ ਵੀਡੀਓ ਕਰਦੇ ਆ ਬੰਦ ਤੇ ਬਾਲਟੀ ਦਿਖਾ ਦਾਂਗੇ ਭਾਈ। ਮੇਰੇ ਇੱਕ ਗੱਲ ਹੋਰ ਜੱਸ, ਗੱਲ ਯਾਦ ਆ ਗਈ ਹੈ ਨਾ।
ਬਾਈ।
ਉਹ ਤੁਸੀਂ ਵਧਾਈ ਦੇ ਪਾਤਰ ਵੀ ਹੈਗੇ ਹੋ ਵੀ ਇੱਧਰ ਬਜ਼ੁਰਗ ਹੋਣੀ ਜਿਹੜੇ ਹੈਗੇ ਚਾਰ ਭਰਾ ਨੇ।
ਹਾਂ, ਚਾਰ ਜੀ।
ਅੱਛਾ, ਤੇ ਕੰਧ ਚਾਰੇ ਘਰਾਂ 'ਚ ਨਹੀਂ ਹੈਗੀ?
ਸਾਡੀ ਬਹੁਤ ਬਣੀ ਹੈ ਚਾਰਾਂ ਆਪਸ 'ਚ ਜੀ।
ਹੈਂ?
ਬਹੁਤ ਬਣੀ ਹੈ, ਸਾਡਾ ਮੋਹ ਪਿਆਰ ਬਹੁਤ ਆ।
ਅੱਛਾ।
ਹਾਂ।
ਨਹੀਂ, ਸਹੀ।
ਆ ਤਾਏ ਚਾਚੇ ਚਾਰੇ ਤਿੰਨੇ।
ਅੱਛਾ, ਕੰਧ ਨਹੀਂ ਹੈਗੀ?
ਹਾਂ, ਐ ਖੁੱਲ੍ਹ ਵਾਰਾ ਜੀ।
ਖੁੱਲ੍ਹ ਵਾਰਾ ਪਿਆ, ਹਨਾ?
ਹਾਂ।
ਨਹੀਂ, ਆਹ ਦੇਖ ਲਓ, ਜਿਹੜਾ ਹੈਗਾ ਨਾ ਵੀ ਸਿਸਟਮ ਜਿਹੜਾ ਹੈਗਾ, ਦੇਖੋ ਕੋਠੀਆਂ ਵੀ ਪਾਈਆਂ ਉਧਰਲੇ ਪਾਸੇ ਤੇ ਉਧਰਲੇ ਪਾਸੇ ਦੂਜੇ ਘਰ ਦੇ ਪਸ਼ੂ ਵੀ ਖੜੇ ਆ, ਤੇ ਪਰ ਕੀ ਹੈ ਇਹਨਾਂ ਦੇ ਵਿੱਚ ਨਾ ਕੰਧ ਕੋਈ ਨਹੀਂ ਹੈਗੀ।
ਮੋਹ ਪਿਆਰ ਆ, ਮੋਹ ਪਿਆਰ ਆ ਸਾਡਾ ਜੀ ਆਪਸ 'ਚ।
ਚਲੋ ਲੋਟ ਆ ਫਿਰ।
ਹਾਂ, ਮੋਹ ਪਿਆਰ।
ਗਾਹਾਂ ਫਿਰ ਆਏਂ ਆ ਵੀ ਜਵਾਕਾਂ ਦਾ ਵੀ ਬਣਦਾ।
ਹਾਂ, ਤੀਜੀ ਪੀੜ੍ਹੀ ਆਈ ਸਾਡੀ ਜੀ ਹੁਣ।
ਅੱਛਾ।
ਹਾਂ।
ਚਲੋ, ਚੰਗੀ ਗੱਲ ਆ।
ਦਾਦਾ, ਡੈਡੀ ਜਾਂ ਸ਼ੋਰ ਮੇਰਾ ਜੀ।
ਠੀਕ ਹੈ।
ਹਾਂ।
ਨਹੀਂ, ਹੁਣ ਦੇਖ ਲਿਓ ਮਿੱਤਰੋ, ਆਪਾਂ ਆਹ ਦਿਖਾ ਦਈਏ। ਇਹ ਲੈ ਪੀ ਕਰਾਂ, ਆਹ ਦੇਖ ਲਓ ਮਿੱਤਰੋ, ਹੁਣ ਜਿਹੜੀ ਜੱਸ ਇਹ ਆਹ ਬਾਲਟੀ ਜਿਹੜੀ ਹੈਗੀ ਹੈ ਨਾ ਦੁੱਧ ਦੀ, ਇਸ ਗਾਂ ਥੱਲੋਂ ਤੁਹਾਨੂੰ ਤੜਕੇ ਵੀ ਇਸੇ ਲੋਟੀ ਮਿਲੂਗੀ?
ਇਹ ਤੋਂ ਵੱਧ ਮਿਲੂ ਭਾਈ ਆ।
ਅੱਛਾ।
ਹਾਂ।
ਦੇਖੋ ਮਿੱਤਰੋ, ਬਾਲਟੀ ਵੀ ਜਿਹੜੀ ਹੈ ਨਹੀਂ ਨਿੱਕੀ ਜੀ, ਹਨਾ?
ਛੋਟੀ ਬਾਲਟੀ ਵਾਲੀ ਕੰਮ ਨਹੀਂ ਆਪਣਾ, ਸਹੀ ਜ਼ਿਮੀਂਦਾਰ ਬਾਲਟੀ ਹੈ ਪੂਰੀ।
ਹਾਂ, ਤੇ ਭਲਾ 11 ਮੰਨ ਲੈਣ, 12 ਮੰਨ ਲੈਣ, ਹਨਾ?
ਹਾਂ। ਹਾਂ, ਸਾਹਮਣੇ ਆ।
ਉਹ ਸਾਹਮਣੇ ਆ, ਇੰਨੀ ਬਾਲਟੀ ਮਿਲੂਗੀ।
ਸੋ ਵੱਧ ਮਿਲੂ ਤੂੰ ਬਈ ਆ।
ਅੱਛਾ, ਹੁਣ ਹੈਗਾ 5.5 6 ਕਿਲੋ ਦੁੱਧ?
6 ਮਾੜਾ ਮੋਟਾ ਅੱਧੇ ਬੱਛੀ ਪੀ ਦੀ ਆਪਣੇ ਸਾਹਮਣੇ।
ਹਾਂ, ਠੀਕ ਹੈ ਗੱਲ।
ਹਾਂ, ਹਾਂ, ਉਹ ਮਿਲਣੇ ਸੋ ਡੱਬੇ ਮਰਾ ਦਾ ਆਪਾਂ ਆ।
47,000 ਦੀ ਹੁਣ?
ਹਾਂ, 47,000 ਰੁਪਏ ਦੀ।
47,000।
ਹਾਂ, ਦੋ ਟਾਈਮ ਚਵਾ ਦਾਂ ਬਾਈ ਆਪਾਂ, ਡੱਬੇ ਮਰਾ ਦਾਂ ਵਾਲੇ ਨੂੰ।
ਠੀਕ ਆ, ਵੈਰੀ ਗੁੱਡ।
ਹਾਂ, ਬੰਦਾ ਦੂਰੋਂ ਤੇਲ ਮਚਾ ਕੇ ਆਊ ਬੰਦਾ, ਡੱਬੇ ਮਰਾ ਦਾਂ ਆਪਾਂ ਆ।
ਹਾਂ, ਠੀਕ ਹੈ।
ਹਾਂ।
ਅੱਛਾ, ਨੰਬਰ ਕਿਹੜਾ ਚੱਲਦਾ ਤੇਰੇ ਕੋਲ ਜੱਸ?
ਆਪਣੇ 9649690844।
96469।
ਹਾਂ, 90844।
90844।
ਹਾਂਜੀ।
ਠੀਕ ਆ।
ਹਾਂ।
ਲਓ ਵੀ ਮਿੱਤਰੋ, ਇਹ ਜੱਸ ਸੀਗਾ ਮਿੱਤਰੋ, ਤੇ ਜੱਸ ਕੋਲੇ ਆਹ ਗਾਂ ਆ ਗਈ, ਇੱਕ ਉਹ ਆ ਗਈ ਤੇ ਇੱਕ ਆ ਗਈ ਆਹ। ਜਿਹਨੂੰ ਕਿਸੇ ਨੂੰ ਕੋਈ ਵੀ ਨਗ ਪਸੰਦ ਆਉਂਦਾ ਤੇ ਬਾਈ ਦੇ ਘਰੇ ਆਇਓ ਤੇ ਘਰੇ ਆ ਕੇ ਜਿਵੇਂ ਮਰਜ਼ੀ ਤਸੱਲੀ ਕਰ ਲਿਓ।
ਤਸੱਲੀ ਦੋ ਟਾਈਮ ਯਾਰ, ਤਿੰਨ ਟਾਈਮ ਬਾਈ ਆ। ਹਾਂ, ਰਹਿਣ ਬਹਿਣ ਥਾਂ ਵਧੀਆ ਆਪਣਾ ਸਿਸਟਮ ਕੋਈ ਨਹੀਂ, ਬੰਦਾ ਦੂਰੋਂ ਚੱਲ ਰਿਹਾ, ਦੋ ਦਿਨ ਰੱਖਣਾ ਆਪਾਂ, ਖਾਣ ਪੀਣ ਪ੍ਰਬੰਧ ਪੂਰਾ ਵਧੀਆ ਹੋਊਗਾ।
ਹਾਂ, ਠੀਕ ਹੈ ਗੱਲ ਆ, ਸਹੀ ਗੱਲ। ਚੰਗਾ ਫਿਰ, ਠੀਕ ਹੈ, ਧੰਨਵਾਦ ਜੱਸ ਤੇਰਾ।
ਹਾਂ, ਉਹ ਰੋਟੇਸ਼ਨ ਨਹੀਂ। ਧੰਨਵਾਦ ਜੀ।